ਬੱਚੇ ਦੀਆਂ ਹੱਡੀਆਂ ਚੱਕੀਆਂ ਗਈਆਂ, ਉਹ ਕਿਸੇ ਤੋਂ ਹੋਰ ਵੀ ਨਾ ਹੋ ਸਕਦਾ, ਕਿਸੇ ਤੋਂ ਕਿਸੇ ਦੀਆਂ ਵੀ ਨਾ ਹੋ ਜਾਣ ਇਸ ਲੋਟ। ਮੇਰਾ ਇਕੱਲੇ ਇਕੱਲਾ ਬੇਟਾ ਸੀ ਪੁੱਤ।
ਤੰਤਰ ਵਿੱਦਿਆ ਤੋਂ ਡਰਦੀ ਹਾਂ।
ਅੰਤਰ ਵਿੱਦਿਆ ਤੋਂ ਡਰਦੀ ਹਾਂ ਮੈਂ ਵੀ ਕਿਸੇ ਨਾਲ ਹੋਰ ਵੀ ਨਾ ਧੋਖਾ ਹੋ ਜੇ ਇਹੋ ਜਿਹਾ।
ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦੇਵ ਆ।
ਠੀਕ ਹੈ। ਜਿਹੜੇ ਮ੍ਰਿਤਕ ਜਗਸੀਰ ਸਿੰਘ ਨੇ, ਤੁਹਾਡੇ ਬੇਟੇ ਨੇ?
ਹਾਂਜੀ, ਮੇਰੇ ਬੇਟੇ ਨੇ ਜੀ ਜਗਸੀਰ ਸਿੰਘ।
ਕੀ ਗੱਲਬਾਤ ਹੋਈ ਹੈ?
ਪੁੱਤ, ਉਹਦੀ ਡੈਥ ਹੋ ਗਈ, ਬਸ ਉਸ ਨਹੀਂ ਹੋ ਗਿਆ। ਵਾਰ ਨੂੰ ਉਹ ਪੂਰੇ ਹੋ ਗਏ, ਐਤਵਾਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ। ਬਸ ਉੱਥੋਂ ਇੰਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ।
ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਪਿੱਛੇ?
ਹੱਡੀਆਂ ਤੋਂ ਸਾਨੂੰ ਸ਼ੱਕ ਰਹਿੰਦੀ ਹੈ ਵੀ ਕੋਈ ਸਿਆਣੀ ਸੱਪਾ ਨਾ ਕੋਈ ਉਹਦੇ ਉੱਤੇ ਕੁਛ ਕੋਈ ਕਰਦੇ।
ਤੰਤਰ ਵਿੱਦਿਆ?
ਅੱਧ ਵਿੱਦਿਆ, ਅੰਤਰ ਵਿੱਦਿਆ ਦਾ ਸਾਨੂੰ ਡਰ ਹੈ, ਪੂਰਾ ਡਰ ਹੈ ਜੀ ਸਾਨੂੰ ਇਹ ਗੱਲ ਦਾ। ਠੀਕ ਹੈ ਜੀ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੀ ਕੈਮਰੇ ਲੱਗਣੇ ਚਾਹੀਦੇ ਨੇ ਉੱਥੇ। ਅੱਜ ਸਾਡੇ ਨਾਲ ਬਣ ਗਈ, ਕੱਲ੍ਹ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ। ਇਹ ਗੱਲ ਤਾਂ ਜ਼ਰੂਰੀ ਹੈ। ਮੌਤ ਤਾਂ ਸਭ ਦੀ ਹੀ ਹੈ, ਬੁੜੇ ਦੀ ਵੀ ਹੈ, ਠੇਰੇ ਦੀ ਵੀ ਹੈ, ਗੱਭਰੂ ਦੀ ਵੀ ਹੈ ਜੀ। ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ।
ਪੁਲਿਸ ਨੂੰ ਇਤਲਾਹ ਕਰ ਠੀਕ ਹੈ।
ਰਾਜ ਰਾਣੀ ਹੈ ਜੀ।
ਕੀ ਮਾਮਲਾ ਕੀ ਹੈ ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਅਸਥੀਆਂ ਚੋਰੀ ਹੋ ਗਈਆਂ ਜੀ, ਕੀ ਗੱਲਬਾਤ ਹੈ?
ਹਾਂਜੀ, ਉਹਨਾਂ ਦੀਆਂ ਹਸਤੀਆਂ ਚੋਰੀ ਹੋਈਆਂ। ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਤੇ ਉਹਨਾਂ ਦੀ ਸਵੇਰੇ 10 ਵਜੇ ਮਤਲਬ ਐਤਵਾਰ ਨੂੰ ਅਸੀਂ 10:30 ਵਜੇ ਉਹਨਾਂ ਦੇ ਫੁੱਲ ਚੁੱਕ ਕੇ ਆਏ ਸੀ।
ਜੀ।
ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ। ਤੇ ਉਦੋਂ ਬਾਅਦ ਦੇ ਵਿੱਚ ਜੀ ਉਹ 7 ਫੁੱਟ ਦੀ ਉੱਚੀਆਂ ਬੰਨੀਆਂ ਹੋਈਆਂ ਸੀ।
ਠੀਕ ਹੈ।
ਤੇ 7 ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ। ਜਦੋਂ ਅਸੀਂ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ, ਉੱਥੇ ਹਸਤੀਆਂ ਉਹਨਾਂ ਦੀ ਨਹੀਂ ਹੈਗੀਆਂ ਸੀ।
ਹਾਂ।
ਹਸਤੀਆਂ ਹੈ ਨਹੀਂ ਸੀ ਉੱਥੇ, ਨੀਚੇ ਖਿੰਡੀਆਂ ਪਈਆਂ ਸੀ ਜੀ, ਬੈਠੇ ਤੇ ਕੱਪੜੇ ਉਹਦੇ ਕਿਧਰੇ ਹੋਰ ਖਿੱਲਿਆ ਪਿਆ ਸੀ। ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਤੰਤਰ ਵਿੱਦਿਆ ਵਾਲੀ ਹੀ ਕਾਰਸਤਾਨੀ ਹੋ ਸਕਦੀ ਆ। ਪਰ ਹਜੇ ਸਾਨੂੰ ਐਂ ਆ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ। ਸਾਨੂੰ ਇਹ ਡਰ ਆ ਪੂਰਾ ਵੀ ਇਹਦੇ ਵਿੱਚ ਹਸਤੀਆਂ ਚੱਕਣ ਵਾਲੇ ਦਾ ਕੋਈ ਤੰਤਰ ਵਿੱਦਿਆ ਵਾਲੀ ਦੇ ਹੱਥ ਹੈ।
ਹਾਂ, ਪੁਲਿਸ ਨੂੰ ਇਤਲਾਹ ਕਰ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਅਸੀਂ ਸੋਮਵਾਰ ਨੂੰ ਇਤਲਾਹ ਕਰਤੀ ਤੀ।
ਹਾਂ।
ਤੇ ਮੈਂਬਰ ਸਾਹਿਬ, ਮੈਂਬਰ ਵੀ ਗਏ ਸੀ, ਸਾਬਕਾ ਮੈਂਬਰ ਗਿਆ ਸੀਗਾ। ਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ, ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ, ਇੱਕ ਸਾਡੇ ਘਰ ਦਾ ਹੀ ਬੰਦਾ ਸੀ।
ਮੇਰਾ ਨਾਮ ਦਲਜੀਤ ਸਿੰਘ, ਸਰਪੰਚ ਪਿੰਡ ਘਰਾਚੋਂ।
ਜੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਇੱਕ ਮਾਮਲਾ ਹੋਇਆ ਹੈ ਸ਼ਮਸ਼ਾਨ ਘਾਟ ਦੇ ਵਿੱਚੋਂ ਅਸਥੀਆਂ ਚੋਰੀ ਦਾ, ਕੀ ਮਾਮਲਾ ਉਹ ਸਾਰਾ, ਕੀ ਗੱਲਬਾਤ?
ਹਾਂਜੀ, ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ, ਉਹਨਾਂ ਦੀ ਡੈਥ ਹੋਈ ਸੀਗੀ ਅਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਿ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ, ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਥੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨੇਗੀਆਂ। ਅਤੇ ਇਹ ਬੜੀ ਨਿੰਦਣਯੋਗ ਘਟਨਾ ਹੈਗੀ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ, ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ ਅਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦਵਾਇਆ ਜਾਵੇ।